ਅਸੀਂ ਪਹਿਲਾਂ ਅਕਾਲੀ ਸੀ, ਐਰਕੀ ਇਹ ਆਖਿਆ ਵੀ ਅਸੀਂ ਅਕਾਲੀ ਦੇ ਹੈਗੇ ਹੀ ਆ, ਪਰ ਅਸੀਂ ਵੋਟ ਐਰਕੀ ਅੰਮ੍ਰਿਤਪਾਲ ਨੂੰ ਪਾ ਰਹੇ ਹਾਂ। ਜਿੰਨਾ ਨੌਜਵਾਨ ਦਾ, ਸਾਰਿਆਂ ਦਾ, ਯੰਗ ਮੈਨ ਦਾ ਜ਼ੋਰ ਆ ਅੰਮ੍ਰਿਤਪਾਲ ਨੂੰ ਵੋਟ ਪਾਉਣ ਦਾ। ਬਹੁਤ ਵੱਧ ਚੜ੍ਹ ਕੇ ਵੋਟ
ਇੱਕ ਨੰਬਰ ਤੇ ਜਾਵਾਂਗੇ ਜੀ ਅਸੀਂ।
ਅੰਮ੍ਰਿਤਪਾਲ ਪਹਿਲੇ ਨੰਬਰ ਤੇ ਆਊਗਾ।
ਇੱਕ ਨੰਬਰ ਤੇ।
ਕੁਲਬੀਰ ਸਿੰਘ ਜੀਰਾ ਹੋਣੀ ਤਾਂ ਉਹ ਤਾਂ ਕਹਿੰਦੇ ਆ ਵੀ ਅਸੀਂ ਤੇ ਝਾੜੂ ਵਾਲੇ ਕਹਿੰਦੇ ਅਸੀਂ ਜਿੱਤਣਾ ਹੈ।
ਉਹ ਤਾਂ
ਤੀਜੇ ਨੰਬਰ ਤੇ ਆਉਣਗੇ, ਦੂਜੇ ਨੰਬਰ ਤੇ ਝਾੜੂ ਆਊਗਾ।
ਅੱਛਾ।
ਬਾਕੀ ਇਹ ਇੱਕ ਤਰਫਾ ਹੀ ਮਾਹੌਲ ਆ ਜੀ। ਸਾਡੇ ਪਿੰਡੋਂ ਬਹੁਤ ਵੱਡੀ ਲੀਡ ਮਿਲੇਗੀ ਜਥੇਦਾਰ ਅੰਮ੍ਰਿਤਪਾਲ ਸਿੰਘ ਨੂੰ। ਤੇ ਬਾਕੀ ਜਿਹੜੇ ਆਮ ਲੋਕ ਮਤਲਬ ਪਾਰਟੀਆਂ ਨਾਲ ਭਾਵੇਂ ਜੁੜੇ ਵੀ ਏ, ਉੱਪਰੋਂ ਉੱਪਰੋਂ ਭਾਵੇਂ ਨਾਲ ਤੁਰੇ ਫਿਰਦੇ, ਪਰ ਵੋਟ ਭਾਈ ਸਾਹਿਬ ਨੂੰ ਹੀ ਪੈ ਰਹੀ ਆ। ਵਲਟੋਹਾ ਸਾਹਿਬ ਹੁਣਾਂ ਨੇ, ਮੇਰੀ ਗੱਲ ਸੁਣੋ, ਇਹ ਜਿਹੜੀਆਂ ਵਾਹ ਦਵਾਈਆਂ ਮਾਰੀ ਜਾਂਦੇ ਨੇ, ਲੋਕਾਂ ਨੂੰ ਕਹੀ ਜਾਂਦੇ ਨੇ ਵੀ ਸਾਡੀ ਕੁਰਬਾਨੀ ਮੈਂ ਆ, ਕੁਰਬਾਨੀ ਦਿੱਤੀ ਮੈਂ, NSA ਕੱਟੀ ਮੈਂ, ਤੇ ਮਲਾਈ ਵੀ ਇਹਨਾਂ ਨੇ ਖਾਧੀ ਵੀਰ ਜੀ 15 ਸਾਲ। ਤੇ ਜੇ ਇਹਨਾਂ ਦਾ ਪਿਛੋਕੜ ਵੇਖੀਏ ਤੇ ਇਹ ਆਮ ਜੇ ਘਰ ਦੇ ਸੀ, ਤੇ ਅੱਜ ਵੇਖੋ ਇਹਨਾਂ ਦਾ, ਤੇ ਅਜੇ ਵੀ ਇਹ ਮਤਲਬ ਇਹ ਇੰਨਾ ਰਾਜ ਭਾਗ ਮਾਣ ਕੇ ਵੀ ਇਹ ਅਜੇ ਇਹਨਾਂ ਨੂੰ ਸੰਤੁਸ਼ਟੀ ਨਹੀਂ। ਬਾਕੀ ਜਿਹੜੇ ਜਿੱਤ ਦੇ ਫੋਕੇ ਦਾਅਵੇ ਕੀਤੀ ਜਾਂਦੇ ਆ, ਇਹ 4 ਤਰੀਕ ਨੂੰ ਪਤਾ ਲੱਗ ਜਾਣਾ।
ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਚੋਣਾਂ ਦਾ ਜਿਹੜਾ ਉਹ ਦਿਨ ਆ ਗਿਆ ਤੇ ਸਾਰੇ ਆਪਦੇ ਜਿਹੜਾ ਮਤ ਦਾ ਦਾਨ ਕਰ ਰਹੇ ਆ। ਤੇ ਹੁਣ ਅਸੀਂ ਮੌਜੂਦਾ ਟਾਈਮ ਖੜੇ ਆ ਪਿੰਡ ਘੁੱਦੂਵਾਲਾ ਦੇ ਵਿੱਚ। ਆਓ ਇੱਥੇ ਜਾਣਦੇ ਆ, ਗੱਲਬਾਤ ਕਰਦੇ ਆ ਵੀ ਇੱਥੇ ਕੀ ਮਾਹੌਲ ਚਾਲ ਆ। ਹਾਂਜੀ ਵੀਰ ਜੀ, ਕੀ ਮਾਹੌਲ ਚਾਲ ਆ ਇੱਥੋਂ ਦੇ ਪਿੰਡ ਦਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮਰਾਣਾ ਸਾਹਿਬ ਨੂੰ ਬਹੁਤ ਧੰਨਵਾਦ ਜਿਹੜਾ ਸਾਡੇ ਪਿੰਡ 'ਚ ਆਏ ਆ, ਇਹਨਾਂ ਦਾ ਬਹੁਤ ਧੰਨਵਾਦ। ਅਸੀਂ ਵੱਧ ਚੜ੍ਹ ਕੇ ਵੋਟ ਇੱਥੇ ਪਾ ਰਹੇ, ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਰਹੇ। ਅਸੀਂ ਪਹਿਲਾਂ ਅਕਾਲੀ ਸੀ, ਐਰਕੀ ਇਹ ਆਖਿਆ ਵੀ ਅਸੀਂ ਅਕਾਲੀ ਦੇ ਹੈਗੇ ਹੀ ਆ, ਪਰ ਅਸੀਂ ਵੋਟ ਐਰਕੀ ਅੰਮ੍ਰਿਤਪਾਲ ਨੂੰ ਪਾ ਰਹੇ ਹਾਂ। ਜਿੰਨਾ ਨੌਜਵਾਨ ਦਾ, ਸਾਰਿਆਂ ਦਾ, ਯੰਗ ਮੈਨ ਦਾ ਜ਼ੋਰ ਆ ਅੰਮ੍ਰਿਤਪਾਲ ਨੂੰ ਵੋਟ ਪਾਉਣ ਦਾ। ਬਹੁਤ ਵੱਧ ਚੜ੍ਹ ਕੇ ਵੋਟ ਪਾ ਰਹੇ ਆ।
ਠੀਕ ਹੈ। ਤੇ ਵੀਰ ਜੀ, ਜਿਵੇਂ ਤੁਹਾਨੂੰ ਕੀ ਲੱਗਦਾ ਵੀ ਇੱਥੇ ਕੌਣ ਆ, ਮਤਲਬ ਤੁਹਾਡੇ ਪਿੰਡ ਦੇ ਵਿੱਚੋਂ ਕਿਹਦੀ ਜਿਹੜੀ ਵੋਟ ਵਧੂਗੀ?
ਇੱਕ ਨੰਬਰ ਤੇ ਜਾਵਾਂਗੇ ਜੀ ਅਸੀਂ।
ਅੰਮ੍ਰਿਤਪਾਲ ਪਹਿਲੇ ਨੰਬਰ ਤੇ ਆਊਗਾ।
ਇੱਕ ਨੰਬਰ ਤੇ।
ਕੁਲਬੀਰ ਸਿੰਘ ਜੀਰਾ ਹੋਣੀ ਤਾਂ ਉਹ ਤਾਂ ਕਹਿੰਦੇ ਆ ਵੀ ਅਸੀਂ ਤੇ ਝਾੜੂ ਵਾਲੇ ਕਹਿੰਦੇ ਅਸੀਂ ਜਿੱਤਣਾ ਹੈ।
ਉਹ ਤਾਂ
ਤੀਜੇ ਨੰਬਰ ਤੇ ਆਉਣਗੇ, ਦੂਜੇ ਨੰਬਰ ਤੇ ਝਾੜੂ ਆਊਗਾ।
ਅੱਛਾ ਜੀ। ਤੇ ਉਦਾਂ ਤੁਹਾਡੇ ਪਿੰਡ 'ਚ ਕੋਈ ਇਦਾਂ ਦਾ ਲੜਾਈ ਵਾਲਾ ਮਾਹੌਲ ਤਾਂ ਨਹੀਂ?
ਬਿਲਕੁਲ ਨਹੀਂ ਹੈਗਾ ਜੀ।
ਅਸੀਂ ਲੰਗਰ ਅੰਮ੍ਰਿਤਪਾਲ ਵਾਲਿਆਂ ਨੇ ਇੱਥੇ ਸਬੀਲ ਦਾ ਲੰਗਰ ਵੀ ਲਾਇਆ, ਲੰਗਰ ਪ੍ਰਸ਼ਾਦਾ ਲਾਇਆ। ਇੱਥੇ ਆਮ ਪਾਰਟੀ ਵਾਲੇ ਲੰਗਰ ਵੀ ਛਕ ਰਹੇ ਆ, ਆਮ ਪਾਰਟੀ ਵਾਲੇ ਬੂਥਾਂ ਤੇ ਵੀ ਜਾ ਰਹੇ ਲੰਗਰ ਸਾਰੇ। ਸਾਡਾ ਪਿੰਡ ਏਕ ਆ। ਇਹ ਨਹੀਂ ਗਾ ਚਲੋ ਵੋਟਾਂ ਤੇ ਕਿਸੇ ਨੇ ਉਧਰ ਪਾਉਣੀਆਂ, ਕਿਸੇ ਨੇ ਉਧਰ ਪਾਉਣਾ, ਕੋਈ ਭੇਦਭਾਅ ਨਹੀਂ ਹੈਗਾ ਕਿਸੇ ਦੇ ਨਾਲ ਵੀ, ਕੋਈ ਲੜਾਈ ਝਗੜਾ ਨਹੀਂ ਹੈਗਾ। ਅਮਨ ਸ਼ਾਂਤੀ ਨਾਲ ਵੋਟਾਂ ਪਾ ਰਿਹਾ। ਏਜੰਟ ਵੀ ਜਿਹੜੇ ਬੈਠੇ ਉਹ ਵੀ ਅਮਨ ਸ਼ਾਂਤੀ ਨਾਲ। ਜੇ ਕਿਸੇ ਦਾ ਪਰਿਵਾਰ ਘਰ ਆ, ਮੈਂਬਰ ਆ, ਉਹ ਜ਼ਖਮੀ ਆ ਜਾਂ ਬਿਮਾਰ ਆ, ਉਹਦੀ ਵੋਟ ਵੀ ਭੁਗਤਾ ਰਹੇ ਆ ਉਹ ਅਮਨ ਸ਼ਾਂਤੀ ਨਾਲ, ਉਹਦਾ ਪਰਿਵਾਰ ਕਰਕੇ ਵੋਟ ਪਵਾ ਰਲ ਮਿਲ ਕੇ। ਸਾਡੇ ਪਿੰਡ ਦੀ ਅਜੇ ਤੱਕ ਜਦੋਂ ਵੀ ਚੋਣਾਂ ਹੋਈਆਂ, ਕਦੀ ਲੜਾਈ ਝਗੜਾ ਨਹੀਂ ਹੋਇਆ, ਅਮਨ ਸ਼ਾਂਤੀ ਨਾਲ ਵੋਟਾਂ ਪਈਆਂ।
ਹਾਂਜੀ।
ਹਾਂਜੀ।
ਬੋਲੇ ਸੋ ਨਿਹਾਲ।
ਵੀਰ ਜੀ, ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ ਦੀ ਜਿਹੜੀ ਵੋਟ ਹੈ ਉਹ ਕਿਹਦੇ ਹੱਕ ਦੇ ਵਿੱਚ ਵੱਧਦੀ ਜਾ ਰਹੀ ਦਿਖਦੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਭੈਣ ਜੀ ਸਾਰਾ ਤੁਹਾਡੀ ਟੀਮ ਦਾ ਧੰਨਵਾਦ ਜਿਹੜਾ ਤੁਸੀਂ ਸਾਡੇ ਪਿੰਡ ਆਏ।
ਬਾਕੀ ਇਹ ਇੱਕ ਤਰਫਾ ਹੀ ਮਾਹੌਲ ਆ ਜੀ, ਸਾਡੇ ਪਿੰਡੋਂ ਬਹੁਤ ਵੱਡੀ ਲੀਡ ਮਿਲੇਗੀ ਜਥੇਦਾਰ ਅੰਮ੍ਰਿਤਪਾਲ ਸਿੰਘ ਨੂੰ।
ਹਾਂਜੀ।
ਤੇ ਬਾਕੀ ਜਿਹੜੇ ਆਮ ਲੋਕ ਮਤਲਬ ਪਾਰਟੀਆਂ ਨਾਲ ਭਾਵੇਂ ਜੁੜੇ ਵੀ ਏ, ਉੱਪਰੋਂ ਉੱਪਰੋਂ ਭਾਵੇਂ ਨਾਲ ਤੁਰੇ ਫਿਰਦੇ, ਪਰ ਵੋਟ ਭਾਈ ਸਾਹਿਬ ਨੂੰ ਹੀ ਪੈ ਰਹੀ ਆ।
ਹਾਂਜੀ। ਹੂੰ।
ਬਾਕੀ ਬਹੁਤ ਵਧੀਆ ਮਾਹੌਲ ਆ, ਬਹੁਤ ਸ਼ਾਂਤੀ ਨਾਲ ਕੰਮ ਚੱਲੀ ਜਾਂਦਾ, ਲੰਗਰ ਚੱਲੀ ਜਾਂਦੇ, ਛਬੀਲਾਂ ਲੱਗੀਆਂ ਹੋਈਆਂ।
ਹਾਂਜੀ।
ਤੇ ਵੋਟ ਬਹੁਤ ਵੱਧ ਚੜ੍ਹ ਕੇ ਲੋਕ ਪਾਈ ਜਾਂਦੇ ਆ, ਕੋਈ ਗਰਮੀ ਗੁਰਮੀ ਦੇ ਪਰਵਾਹ ਨਾ ਕਰਦੇ ਹੋਏ ਲੋਕ ਪੂਰੇ ਉਤਸ਼ਾਹ ਨਾਲ ਵੋਟ ਪਾ ਰਹੇ ਆ ਜੀ।
ਭਾਈ ਸਾਹਿਬ, ਹਲਕੇ 'ਚ ਕੀ ਲੱਗਦਾ ਤੁਹਾਨੂੰ ਵੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਕੌਣ ਜਿੱਤੂ? ਕਿਉਂਕਿ ਵਿਰਸਾ ਸਿੰਘ ਵਲਟੋਹਾ ਹੁਣੀ ਤੇ ਆਪਣਾ ਉਹ ਕਹਿੰਦੇ ਵੀ ਸਾਨੂੰ ਤਾਂ ਸੀਆਈਡੀ ਨੇ ਕਹਿਤਾ ਵੀ ਤੁਸੀਂ ਜਿੱਤ ਗਏ ਜੇ ਤੇ ਘਰੇ ਬਹਿ ਜਾਓ। ਤੁਹਾਨੂੰ ਕੀ ਲੱਗਦਾ ਵੀ ਕਿਹੜਾ ਜਿੱਤੂਗਾ?
ਵੇਖੋ ਜੀ, ਵਲਟੋਹਾ ਸਾਹਿਬ ਹੁਣਾਂ ਨੇ, ਮੇਰੀ ਗੱਲ ਸੁਣੋ, ਇਹ ਜਿਹੜੀਆਂ ਵਾਦਵਾਈਆਂ ਮਾਰੀ ਜਾਂਦੇ ਨੇ, ਲੋਕਾਂ ਨੂੰ ਕਹੀ ਜਾਂਦੇ ਨੇ ਵੀ ਸਾਡੀ ਕੁਰਬਾਨੀ ਮੈਂ ਆ, ਕੁਰਬਾਨੀ ਦਿੱਤੀ ਮੈਂ, NSA ਕੱਟੀ ਮੈਂ, ਤੇ ਮਲਾਈ ਵੀ ਇਹਨਾਂ ਨੇ ਖਾਧੀ ਵੀਰ ਜੀ 15 ਸਾਲ। ਤੇ ਜੇ ਇਹਨਾਂ ਦਾ ਪਿਛੋਕੜ ਵੇਖੀਏ ਤੇ ਇਹ ਆਮ ਜੇ ਘਰ ਦੇ ਸੀ ਤੇ ਅੱਜ ਵੇਖੋ ਇਹਨਾਂ ਦਾ, ਤੇ ਅਜੇ ਵੀ ਇਹ ਮਤਲਬ ਇਹ ਇੰਨਾ ਰਾਜ ਭਾਗ ਮਾਣ ਕੇ ਵੀ ਇਹ ਅਜੇ ਇਹਨਾਂ ਨੂੰ ਸੰਤੁਸ਼ਟੀ ਨਹੀਂ। ਬਾਕੀ ਜਿਹੜੇ ਜਿੱਤ ਦੇ ਫੋਕੇ ਦਾਅਵੇ ਕੀਤੀ ਜਾਂਦੇ ਆ, ਇਹ 4 ਤਰੀਕ ਨੂੰ ਪਤਾ ਲੱਗ ਜਾਣਾ ਇਹਨਾਂ।
ਆਪਣੇ ਵੀਰ ਜੀ, ਇੱਥੋਂ ਜਿਹੜਾ ਇਲਾਕਾ, ਇੱਥੋਂ ਦਾ ਤੁਹਾਨੂੰ ਕੀ ਮਾਹੌਲ ਲੱਗਦਾ?
ਸਾਡੇ ਪਿੰਡ ਦਾ ਬਹੁਤ ਉਤਸ਼ਾਹ ਨਾਲ ਲੋਕੀ ਵੋਟ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਪਾਉਣ ਡਏ ਤੇ ਅਸੀਂ ਬੇਨਤੀ ਕਰਦੇ ਹਾਂ, ਅਜੇ 12:30 1 ਦਾ ਟਾਈਮ ਹੋਇਆ, 6 ਵਜੇ ਤੱਕ ਇਸੇ ਤਰ੍ਹਾਂ ਹੀ ਠੰਡਾ ਵੀ ਹੈਗਾ, ਅੱਜ ਕੋਈ ਬਹੁਤੀ ਜ਼ਿਆਦਾ ਗਰਮੀ ਨਹੀਂ।
ਹਾਂਜੀ। ਹੂੰ। ਹੂੰ।
ਜਿਹੜਾ ਕੋਈ ਘਰਾਂ ਦੇ ਵਿੱਚ ਬੈਠੇ ਨੇ, ਅੱਗੇ ਚੱਲ ਜਾਂਦਾ ਸੀ ਵੀ ਐਮਪੀ ਦੀ ਵੋਟ ਚਲੋ ਕੋਈ ਗੱਲ ਨਹੀਂ, ਨਹੀਂ ਬੀਬੀਆਂ ਨਹੀਂ ਆਉਂਦੀਆਂ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਇੱਥੇ ਵੋਟਾਂ ਪਾਓ।
ਹਾਂਜੀ।
ਇੱਕ ਇੱਕ ਵੋਟ ਅੰਮ੍ਰਿਤਪਾਲ ਵਾਸਤੇ ਬੜੀ ਲੋੜੀਂਦੀ ਹੈ।
ਹੂੰ। ਹਾਂਜੀ। ਤੇ ਵੀਰ ਜੀ, ਜਿਵੇਂ ਇੱਥੇ ਭਾਈ ਸਾਹਿਬ ਨੇ ਕਿਹਾ ਸੀਗਾ ਵੀ ਲੋਕ ਦੂਜੇ ਜਿਹੜੇ ਹੈਗੇ ਵਲੰਟੀਅਰ ਦੂਜੀਆਂ ਪਾਰਟੀਆਂ ਨਾਲ ਤੁਰੇ ਫਿਰਦੇ ਆ ਤੇ ਪਰ ਵੋਟ ਆ ਜਿਹੜੀ ਉਹ ਅੰਮ੍ਰਿਤਪਾਲ ਨੂੰ ਹੀ ਪਾ ਰਹੇ, ਤੁਹਾਨੂੰ ਕੀ ਲੱਗਦਾ ਇਸ ਗੱਲ 'ਚ ਕਿੰਨੀ ਕੁ ਸੱਚਾਈ ਆ?
ਹਾਂਜੀ। ਵੇਖੋ ਜੀ, ਅਸੀਂ ਤਾਂ ਕੀ ਕਹਿ ਸਕਦੇ ਹਾਂ, ਇਹ ਤਾਂ ਆਪਦਾ ਮਨ ਹੈ, ਜ਼ਮੀਰ ਹੈ ਆਪੋ ਆਪਣੀ।
ਹਾਂਜੀ।
ਕਈ ਇਹੋ ਜਿਹੇ ਹੈ ਵੀ ਨੇ ਝੰਡੇ, ਮੰਨ ਲਓ ਵੀ ਜਦੋਂ ਅਸੀਂ ਜਾਂਦੇ ਹਾਂ, ਇੱਕ ਵਾਰੀ ਝੰਡੇ ਲਾ ਕੇ ਦੁਬਾਰਾ ਫੇਰ ਲਾਹ ਦਿੰਦੇ ਨੇ।
ਹੂੰ।
ਇਹ ਤਾਂ ਰਿਜ਼ਲਟ ਆਉਣ ਤੇ ਹੀ ਪਤਾ ਲੱਗਣਾ ਵੀ ਕਿਸ ਨੇ ਕੀ ਕੀਤਾ। ਬਾਕੀ ਜਿੱਤ ਯਕੀਨੀ ਹੈ ਅੰਮ੍ਰਿਤਪਾਲ ਸਿੰਘ ਦੀ, ਮੰਨ ਲਓ ਬੜੀ ਵੱਡੀ ਲੀਡ ਨਾਲ ਜਿੱਤਣਗੇ।
ਹੂੰ। ਹਾਂਜੀ ਸਰ ਜੀ, ਇਹ ਦੱਸੋ ਵੀ ਆਪਣੇ ਜਿਹੜੇ ਹਲਕਾ ਖਡੂਰ ਸਾਹਿਬ ਦੇ ਵਿੱਚ ਕਹਿੰਦੇ ਆ ਵੀ ਅਸੀਂ ਪੰਥਕ ਆ, ਜਿਵੇਂ ਕੁਲਬੀਰ ਜੀਰਾ ਕਹਿੰਦੇ ਆ ਵੀ ਮੈਂ ਵੀ ਪੰਥਕ ਆ ਤੇ ਵਲਟੋਹਾ ਵੀ ਕਹਿੰਦੇ ਆ, ਵਿਰਸਾ ਸਿੰਘ ਵਲਟੋਹਾ ਵੀ, ਤੇ ਤੁਹਾਨੂੰ ਕੀ ਲੱਗਦਾ ਅਸਲ ਦੇ ਵਿੱਚ ਪੰਥਕ ਜਿਹੜਾ ਉਹ ਕੌਣ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਪੰਥਕ ਤਾਂ ਹੁਣ ਜਿਹੜੇ ਤੁਸੀਂ ਆਏ ਹੋ ਤੁਹਾਨੂੰ ਪਤਾ ਲੱਗ ਜਾਏਗਾ ਵੀ ਪੰਥਕ ਕੌਣ ਹੈ।
ਹਾਂਜੀ।
ਤੇ ਅੱਗੇ ਜਿਹੜੀਆਂ ਪਾਰਟੀਆਂ ਪੰਥਕ ਰਹੀਆਂ ਉਹਦਾ ਸਾਨੂੰ ਪਤਾ ਵੀ ਕਿਹੜੀ ਪੰਥਕ ਰਹੀ ਹੈ।
ਹਾਂਜੀ।
ਜੋ ਅੰਮ੍ਰਿਤਪਾਲ ਨੇ ਕੀਤਾ ਸਾਨੂੰ ਤਾਂ ਉਹੀ ਪੰਥਕ ਦੀਂਹਦਾ।
ਹੂੰ। ਹੂੰ।
ਇਹਨਾਂ ਪਾਰਟੀਆਂ ਨੇ ਲੁੱਟਿਆ ਸਾਨੂੰ, ਪੰਥਕ ਬਣ ਕੇ ਲੁੱਟਿਆ।
ਹੂੰ।
ਹਾਂਜੀ।
ਹਾਂਜੀ।
ਤੇ ਅਸੀਂ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਹੈ ਤੇ ਜਿਤਾਵਾਂਗੇ ਖੁੱਲ੍ਹ ਕੇ, ਵੱਡੀ ਲੀਡ ਨਾਲ ਅੰਮ੍ਰਿਤਪਾਲ ਜਿੱਤੇਗਾ ਇੱਥੋਂ।
ਹੂੰ। ਠੀਕ ਹੈ।
ਤੁਹਾਨੂੰ ਲੱਗਦਾ ਕਿ ਜਿਹੜਾ ਸਾਰੇ ਹਲਕੇ ਦੇ ਵਿੱਚੋਂ ਭਾਈ ਸਾਹਿਬ ਜਿਹੜੀ ਆ ਉਹ ਲੀਡ ਕਰਨਗੇ?
ਬਿਲਕੁਲ ਜੀ, ਇਹਦੇ ਕੋਈ ਸ਼ੱਕ ਨਹੀਂ, ਬਿਲਕੁਲ ਲੱਖਾਂ ਲੱਖਾਂ ਦੇ ਨਾਲ ਵੋਟਾਂ ਦੇ ਨਾਲ ਜਿੱਤਣਗੇ, ਹਜ਼ਾਰਾਂ ਨਾਲ ਨਹੀਂ, ਲੱਖਾਂ।
ਭਾਜੀ, ਇੱਕ ਲਾਲਜੀਤ ਭੁੱਲਰ ਜੀ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਨੂੰ ਸਿਰਫ 50,000, ਇਦਾਂ ਨੂੰ ਪੁੱਛੋ, 50,000 ਵੋਟ ਪਊਗੀ, 50,000 ਹੱਦ ਲੱਖ ਵੋਟ ਪਊਗੀ, ਇਸ ਤੋਂ ਵੱਧ ਵੋਟ ਨਹੀਂ ਪਊਗੀ।
ਹਾਂਜੀ ਹਾਂਜੀ।
ਕੀ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ, ਬਹੁਤ ਜ਼ਿਆਦਾ ਵੱਡੀ ਸਾਡੀ ਲੀਡ ਸਾਨੂੰ ਦਿਖਦੀ ਪਈ ਆ। ਉਧਰ ਤਾਂ ਬਹੁਤ ਬਹੁਤ ਪਿੱਛੇ ਗਏ ਚਲੇ।
2 ਲੱਖ ਦੇ ਉੱਪਰ ਦੀ ਵੋਟ ਤੇ ਅੰਮ੍ਰਿਤਪਾਲ ਸਿੰਘ ਜਿੱਤਣਗੇ।
ਹਾਂਜੀ।
ਬੋਲੇ ਸੋਨਹਾ। ਭਾਈ ਅੰਮ੍ਰਿਤਪਾਲ ਜੀ ਜਿੰਦਾਬਾਦ, ਭਾਈ ਅੰਮ੍ਰਿਤਪਾਲ ਜੀ ਜਿੰਦਾਬਾਦ, ਭਾਈ ਅੰਮ੍ਰਿਤਪਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਦੀ।